ਦੇ ਲਈ ਬਰਮ ਨਾਲ ਲਗ ਮੇ ਜੀ ਤੁਸੀਂ ਬਰਮ ਕਰਤੀ ਨਾ ਜੀ ਨਹੀਂ ਬਰਮ ਫਿਰ ਜਤੋਂ ਹੀ ਤੇ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹ ਕਿਉਂਕਿ ਦੇਖੋ ਸੇਬ ਸਾਹਿਬ ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ ਇਹਨੇ ਥੋੜੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ ਜਿੱਦਾ ਕਰੋ ਵੇ ਕੀ ਕੀਤਾ ਆਪਣਾ ਕੰਟਰੈਕਟਰ ਸਾਹਿਬ ਤੁਸੀਂ ਤੇ ਪੀਸੀ ਪਾਈ ਹੈ ਤੁਸੀਂ ਕਿੰਨਾ weight ਚਾਹੀਦਾ ਵੈਸੇ ਬਾਈਦਾ ਵੇ ਹੈ ਕੋਈ ਸਾਈਡਆ ਤੁਹਾਨੂੰ ਕਿੰਨਾ weight ਚਾਹੀਦਾ 48 4800 ਚਾਹੀਦਾ ਸੀਲ ਕੋਟ ਪਾਉਣ ਤੋਂ ਬਾਅਦ 5250 ਗ੍ਰਾਮ weight ਆਉਣਾ ਚਾਹੀਦਾ ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ ਸੀਲ ਕਰੋ ਨੂੰ ਸੈਂਪਲ ਲਓ ਯਾਰ ਇਹ ਬਰਮ ਨਾਲ ਲੰਮੇ ਜੀ ਸੀ ਬਰਮਾ ਕਰਕੇ ਵੀ ਨਾ ਜੀ ਨਹੀਂ ਬਰਮ ਫਿਰ ਜਤੋਂ ਹੀ ਤੇ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹ ਕਿਉਂਕਿ ਦੇਖੋ ਸਟੇ ਸਾਹਿਬ ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ ਇਹਨੇ ਥੋੜੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ ਜਿੱਦਾਂ ਕਰੂ ਵੇ ਕੀ ਕੀਤਾ ਆਪਣਾ ਕੰਟਰੈਕਟਰ ਸਾਹਿਬ ਤੁਸੀਂ ਤੇ ਪੀਸੀ ਪਾਈ ਹੈ ਤੁਸੀਂ ਕਿੰਨਾ weight ਚਾਹੀਦਾ ਵੈਸੇ ਬਾਈਦਾ ਹੈ ਹੈ ਕੋਈ ਸਾਈਡਆ ਤੁਹਾਨੂੰ ਕਿੰਨਾ weight ਚਾਹੀਦਾ 48 4800 ਚਾਹੀਦਾ ਸੀਲ ਕੋਟ ਪਾਉਣ ਤੋਂ ਬਾਅਦ 5250 ਗ੍ਰਾਮ weight ਆਉਣਾ ਚਾਹੀਦਾ ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ ਸੀਲ ਕਰੋ ਨੂੰ ਸੈਂਪਲ ਲਓ ਯਾਰ ਦੇ ਲਈ ਬਰਮ ਨਾਲ ਲਉਨੇ ਜੀ ਅਸੀਂ ਬਰਮਾ ਕਰਕੇ ਨਾ ਜੀ ਨਹੀਂ ਬਰਮ ਫਿਰ ਜਤੋਂ ਹੀ ਤੇ ਕਹਿ ਰਿਆ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ ਕਿਉਂਕਿ ਦੇਖੋ ਜੀ ਸਾਹਿਬ ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ ਇਹਨੇ ਥੋੜੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ ਜਿੱਦਾ ਕਰ ਕੀ ਕੀਤਾ ਆਪਣਾ ਕੰਟਰੈਕਟਰ ਸਾਹਿਬ ਤੁਸੀਂ ਤੇ ਪੀਸੀ ਪਾਈ ਹੈ ਤੁਸੀਂ ਕਿੰਨਾ weight ਚਾਹੀਦਾ ਵੈਸੇ ਬਾਈਦਾ ਵੇ ਹੈ ਕੋਈ ਸਾਈਡਆ ਤੁਹਾਨੂੰ ਕਿੰਨਾ weight ਚਾਹੀਦਾ 48 4800 ਚਾਹੀਦਾ ਸੀਲ ਕੋਟ ਪਾਉਣ ਤੋਂ ਬਾਅਦ 5250 ਗ੍ਰਾਮ weight ਆਉਣਾ ਚਾਹੀਦਾ ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ ਸੀਲ ਕਰਨ ਨੂੰ ਸੈਂਪਲ ਲਓ ਯਾਰ ਲਿਏ ਬਰਮ ਨਾਲ ਲਉਨੇ ਜੀ ਤੁਸੀਂ ਬਰਮਾ ਕਰਖੀ ਨਾ ਜੀ ਨਹੀਂ ਬਰਮ ਫਿਰ ਜਤੋਂ ਹੀ ਤੇ ਕਹਿ ਰਹੇ ਨਾ ਪੁਸ਼ਤਾ ਲਵਾ ਦਿਓ ਨਾਲ ਇਹਦੇ ਕਿਉਂਕਿ ਦੇਖੋ ਸ੍ਰੀ ਸਾਹਿਬ ਇਹਨੇ ਮੁੜ ਕੇ ਜਦੋਂ ਹੈਵੀ ਟ੍ਰੈਫਿਕ ਲੰਘਣਾ ਇੱਥੋਂ ਇਹਨੇ ਥੋੜੀ ਸੜਕ ਤੋੜ ਦੇਣੀ ਇੱਥੋਂ ਕਿਨਾਰੀ ਜਿੱਦਾ ਕਰ ਵੇ ਕੀ ਕੀਤਾ ਆਪਣਾ ਕੰਟਰੈਕਟਰ ਸਾਹਿਬ ਤੁਸੀਂ ਤੇ ਪੀਸੀਪੀ ਆ ਤੁਸੀਂ ਕਿੰਨਾ ਵੇਟ ਚਾਹੀਦਾ ਵੈਸੇ ਬਾਈਦਾ ਵੇ ਹੈ ਕੋਈ ਸ਼ਾਇਡ ਆ ਤੁਹਾਨੂੰ ਕਿੰਨਾ ਵੇਟ ਚਾਹੀਦਾ 48 4800 ਚਾਹੀਦਾ ਸੀਲ ਕੋਟ ਪਾਉਣ ਤੋਂ ਬਾਅਦ 5250 ਗ੍ਰਾਮ ਵੇਟ ਆਉਣਾ ਚਾਹੀਦਾ ਤੁਹਾਡੀ ਤਾਂ ਸੀਲ ਕੋਟ ਬਿਲਕੁਲ ਫਰੈਸ਼ ਪਿਆ ਸੀਲ ਕਰੋ ਇਹਨੂੰ ਸੈਂਪਲ ਲਓ ਯਾਰ